ਬਹੁਤ ਸਾਰੇ ਲੋਕ Diljit Dosanjh ਦੇ ਬਾਰੇ ਗੱਲਬਾਤ ਕਰ ਰਹੇ ਨੇ ਕਿ ਇਹ ਪੰਜਾਬ ਦੇ ਗੱਦਾਰ ਨੇ, ਇਹਨਾਂ ਨੇ ਕਿਸਾਨਾਂ ਦੀ ਪਿੱਠ ਦੇ ਵਿੱਚ ਵੀ ਛੁਰਾ ਮਾਰਿਆ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਰੀ ਬੈਠੇ ਹੋਏ ਨੇ ਤੇ ਦੂਸਰੇ ਪਾਸੇ ਨਰਿੰਦਰ ਮੋਦੀ ਹੋਰਾਂ ਨੂੰ ਮਿਲਦੇ ਪਏ ਆ। ਫਿਰ ਬਾਹਰਲੇ ਸਿੱਖ ਇਹ ਕਹਿ ਰਹੇ ਆ ਕਿ ਇੱਕ ਪਾਸੇ ਉਸ bjp government ਦੇ ਉੱਤੇ ਇਹ ਇਲਜ਼ਾਮ ਲੱਗ ਰਿਹਾ ਕਿ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਜਿਹੜੇ ਕਤਲ ਨੇ ਉਹਨਾਂ ਵੱਲੋਂ ਕੀਤੇ ਜਾ ਰਹੇ ਆ, ਤੇ ਉਹੀ ਨਰਿੰਦਰ ਮੋਦੀ ਹੋਰਾਂ ਦੀ ਪ੍ਰੇਜ਼ ਕਰਦੇ ਹੋਏ Diljit Dosanjh ਹੋਰੀ ਨਜ਼ਰ ਆ ਰਹੇ ਆ। ਆਖਰ ਕੀ ਮਜਬੂਰੀ ਹੈ ਜਾਂ ਫਿਰ ਉਹਨਾਂ ਦਾ ਆਪਣਾ ਹੀ ਝੁਕਾਅ ਉਧਰ ਹੋ ਗਿਆ ਹੈ, ਉਹ ਜ਼ਿਆਦਾ ਰਾਸ਼ਟਰਵਾਦੀ ਬਣ ਗਏ ਨੇ ਪਹਿਲਾਂ ਨਾਲੋਂ ਇੱਕ ਸਿੱਖ ਹੋਣ ਦੀ ਬਜਾਏ? ਸੋ ਕਿਵੇਂ ਦੇਖਦੇ ਹੋ ਇਹ?
ਫਰਸਟ ਐਂਡ ਫੋਰਮੋਸਟ, ਜਿਹੜੀ ਚੀਜ਼ ਦਾ ਅਸੀਂ ਨਾ ਅਗਲੇ ਨੂੰ ਐਂ ਸੋਚਣ ਲੱਗ ਜਾਂਦੇ ਖਣੀ ਇਹ ਸਾਡਾ ਹੀ ਬਣ ਗਿਆ, ਜਿੱਦਾਂ ਅਸੀਂ ਚਾਹੁੰਦੇ ਹਾਂ ਉਵੇਂ ਹੀ ਚੱਲੂ, ਇਹ ਨਹੀਂ ਹੋਣਾ, ਕਦੇ ਨਹੀਂ ਹੁੰਦਾ ਹੁੰਦਾ। ਅਗਲੇ ਨੇ ਆਪਦਾ ਕੰਮ ਦੇਖਣਾ, ਬਿਜ਼ਨਸ ਆ ਉਹਦਾ, ਵੀ ਇਹਨੂੰ ਮੈਂ ਕਿੱਦਾਂ ਵਧਾਉਣਾ, ਕਿੱਦਾਂ ਇਹਦਾ ਜਿਹੜਾ ਲੈਵਲ ਆ ਮੇਨਟੇਨ ਕਿੱਦਾਂ ਰੱਖਣਾ।
ਹੂੰ
ਸੋ ਜਦੋਂ ਆਪਾਂ ਆਸਾਂ ਰੱਖਣ ਲੱਗ ਜਾਂਦੇ ਆ ਨਾ, ਉਹਦੇ ਨਾਲ ਫਿਰ ਆਸਾਂ ਟੁੱਟਦੀਆਂ।
ਹੂੰ ਹੂੰ
ਹੁਣ ਤੁਸੀਂ ਕਿਸਾਨੀ ਮੋਰਚੇ ਦੀ ਗੱਲ ਕੀਤੀ ਹੈ ਨਾ, ਜਿਹੜੇ ਕਿਸਾਨੀ ਮੋਰਚੇ 'ਚ ਹੁਣ ਮੈਂ ਜਾਣੀ ਉਧਰ ਨੂੰ ਨੈਗੇਟਿਵ ਨਹੀਂ ਬਾਹਲੀ ਗੱਲ ਕਰਨਾ ਚਾਹੁੰਦਾ, ਪਰ ਜਿਹੜਾ ਸੱਚ ਆ ਉਹ ਸੱਚ ਆ।
ਹੂੰ
ਜਿਹੜੇ ਹੁਣ ਕਿਸਾਨੀ ਲੀਡਰ ਉੱਥੇ ਬੈਠੇ ਆ ਕੁਛ, ਜਿਹੜੇ ਭੁੱਖ ਹੜਤਾਲ ਤੇ ਵੀ ਬੈਠੇ ਹਨ, ਉਹਨਾਂ ਨੇ ਸਾਡੇ ਨੌਜਵਾਨਾਂ ਬਾਰੇ, ਸਾਡੇ ਨਿਸ਼ਾਨਾਂ ਬਾਰੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ, ਬਾਣੀ ਬਾਰੇ, ਸਿੰਘਾਂ ਬਾਰੇ ਉਹਨਾਂ ਨੇ ਇਹ ਕਿਹਾ ਸਾਨੂੰ ਲੋੜ ਨਹੀਂ ਇਹਨਾਂ ਚੀਜ਼ਾਂ ਦੀ, ਵਾਪਸ ਲੈ ਜਾਓ।
ਹੂੰ
ਦੀਪ ਨੂੰ ਵੀ ਬੜੀ ਬੁਰੀ ਤਰ੍ਹਾਂ ਅਟੈਕ ਕੀਤਾ ਉਹਨਾਂ ਦਿਨਾਂ 'ਚ।
ਜੀ।
ਜਿੱਡਾ ਵੱਡਾ ਇਨਫਰਾਸਟ੍ਰਕਚਰ ਆ, ਉਨਾ ਹੀ ਦਬਾਅ ਪੈਂਦਾ। ਸੋ ਇਹ ਬੰਦੇ ਆਪਦਾ ਜੇ ਰੱਖਣਾ ਇਹਨਾਂ ਸਟੇਟਸ ਵੀ ਬਹਾਲ ਰਹੇ, ਉਹ ਇਹਨਾਂ ਨੂੰ ਚੀਜ਼ਾਂ ਬਹੁਤ ਮੰਨਣੀਆਂ ਪੈਂਦੀਆਂ, ਉਹ ਦਬਾਅ ਦੇ ਥੱਲੇ ਚੱਲਣਾ ਪੈਂਦਾ, ਕੰਮ ਕਰਨਾ। ਮੈਂ ਕਹਿੰਦਾ ਕਾਫੀ ਔਖਾ ਹੋਣਾ। ਹੁਣ ਜੇ ਕਿਸਾਨੀ ਮੋਰਚੇ ਤੇ ਵੀ ਦਿਲਜੀਤ ਚੱਲ ਜਾਂਦਾ, ਮੈਂ ਇਹ ਨਹੀਂ ਕਹਿੰਦਾ ਵੀ ਸਹੀ ਕੀਤਾ ਨਾ ਜਾ ਕੇ, ਪਰ ਜੇ ਚਲੇ ਜਾਂਦਾ, ਪਤਾ ਨਹੀਂ ਜਿੱਦਾਂ ਅੱਗੇ ਦਾ ਐਕਸਪੀਰੀਅੰਸ ਹੋਇਆ ਸੀਗਾ ਭਾਈ ਗੁਰਬਖਸ਼ ਸਿੰਘ ਦੀ ਭੁੱਖ ਹੜਤਾਲ ਤੇ ਜਾ ਕੇ, ਉੱਥੇ ਵੀ ਗਲਤ ਸਮਾਂ ਤੇ ਰਿਐਕਸ਼ਨ ਸਾਡਾ ਹੋਣ ਕਰਕੇ ਹੋ ਸਕਦਾ ਬੰਦਾ ਕਹਿੰਦਾ ਯਾਰ ਜੇ ਜਾ ਕੇ ਬੇਇੱਜ਼ਤੀ ਵੀ ਕਰਾਉਣੀ ਹੈ ਰਹਿਣ ਦਿਓ।
ਹੂੰ ਹੂੰ
ਕਿਸੇ ਨੇ ਸਵਾਲ ਪੁੱਛਿਆ, ਸਾਲ ਦੋ ਸਾਲ ਦੀ ਇੰਟਰਵਿਊ ਆ ਸ਼ਾਇਦ ਦਿਲਜੀਤ ਨੂੰ ਪੁੱਛੀ, ਕਹਿੰਦੇ ਕਿ ਹਾਂਜੀ ਨਵੰਬਰ 1984 ਰਾਇਟਸ। ਉਹ ਕਹਿੰਦਾ ਨਹੀਂ, ਰਾਇਟਸ ਨਹੀਂ, ਜੈਨੋਸਾਈਡ। ਰਾਇਟਸ ਹੁੰਦੀਆਂ ਕਿ ਜਾਣੀ ਦੋਨੇ ਪਾਸੇ ਲੜ ਰਹੇ ਆ, ਜੈਨੋਸਾਈਡ ਹੁੰਦੀ ਹੈ ਕਿ ਇੱਕ ਤਰਫਾ ਨੂੰ ਮਾਰਿਆ ਜਾ ਰਿਹਾ।
ਹਾਂ, ਬਿਲਕੁਲ।
ਸੋ ਉਹ ਜਿੱਥੇ ਬੰਦਾ ਬੋਲਦਾ ਨਾ, ਉਹ ਤਾਂ ਰਿਸਪੈਕਟ ਕਰੀਏ।
ਹੂੰ
ਸੋ ਮੈਂ ਤਾਂ ਕਹਿੰਦਾ ਆਪਾਂ ਡਿਸਰਿਸਪੈਕਟ ਨਾ ਕਰੀਏ, ਜਿਹੜਾ ਉਹ ਲੈਵਲ ਆ ਉਹਨੂੰ ਵਰਤੀਏ, ਜੇ ਉਹ ਬੋਲਦਾ ਉਹਨੂੰ ਵਰਤ ਲਓ।
ਡੈਫੀਨਿਟਲੀ। ਹੂੰ ਹੂੰ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਮੌਜੂਦ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰੈਜ਼ੀਡੈਂਟ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ, ਜੋ ਕਿ ਹਮੇਸ਼ਾ ਕਰੰਟ ਵਿਸ਼ਿਆਂ ਦੇ ਉੱਤੇ ਆਪਣੇ ਵਿਚਾਰ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕਰਦੇ ਹੁੰਦੇ ਆ ਸਾਡੇ ਪ੍ਰੋਗਰਾਮ ਦੇ ਰਾਹੀਂ। ਸੋ ਆਪਾਂ ਅੱਜ ਵੀ ਇੱਕ ਐਸਾ ਵਿਸ਼ਾ ਜਿਹੜਾ ਹੈਗਾ ਉਹ ਲੈ ਕੇ ਆਏ ਆ ਜਿਹਦੇ ਬਾਰੇ ਚਰਚਾ ਚੱਲ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ। ਇਹ ਮਸਲਾ ਹੈ ਜੀ ਗਾਇਕ Diljit Dosanjh ਹੋਰਾਂ ਦਾ ਤੇ ਉਹ ਉਹਨਾਂ ਦਾ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਨੀ, ਪਿਛਲੇ ਦਿਨੀ ਮੰਦਰਾਂ ਦੇ ਵਿੱਚ ਜਾ ਕੇ ਨਤਮਸਤਕ ਹੋਣਾ, ਉਸ ਤੋਂ ਬਾਅਦ ਮਨਜਿੰਦਰ ਸਿਰਸਾ ਨੂੰ ਮਿਲਣਾ, ਜਾਂ ਫਿਰ ਇਹ ਸਾਰਾ ਕੁਝ ਜੋ ਭਾਰਤ ਜਾਣ ਤੋਂ ਬਾਅਦ ਇੱਕ ਦਿੱਲੀ ਵਾਲੇ ਸ਼ੋਅ ਦੇ ਵਿੱਚ ਇੱਕ ਤਿਰੰਗਾ ਲਹਿਰਾ ਕੇ ਇਹ ਸਾਈਨ ਦੇਣਾ ਕਿ ਮੈਂ ਤਾਂ ਰਾਸ਼ਟਰਵਾਦੀ ਹਾਂ। ਸੋ ਇਹ ਸਾਰੇ ਕਾਸੇ ਦੇ ਉੱਤੇ ਆਪਾਂ ਅੱਜ ਗੱਲਬਾਤ ਕਰਾਂਗੇ ਤੇ ਆਪਾਂ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਚੱਲ ਕੀ ਰਿਹਾ ਹੈ, ਆਖਰ Diljit Dosanjh ਨੂੰ ਇਹ ਇਸ ਪਾਸੇ ਕਿਉਂ ਝੁਕਾਇਆ ਜਾ ਰਿਹਾ ਹੈ ਜਾਂ ਉਹ ਕਿਉਂ ਝੁਕ ਰਿਹਾ ਹੈ, ਇਹਦੇ ਵਿੱਚ ਕੁਝ ਗਲਤ ਹੈ ਜਾਂ ਸਹੀ ਹੈ, ਉਹ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਭਾਈ ਸਾਹਿਬ, ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਚੱਲ ਰਹੀ ਹੈ, ਬਹੁਤ ਸਾਰੇ ਲੋਕ Diljit Dosanjh ਦੇ ਬਾਰੇ ਗੱਲਬਾਤ ਕਰ ਰਹੇ ਨੇ ਕਿ ਇਹ ਪੰਜਾਬ ਦੇ ਗੱਦਾਰ ਨੇ, ਇਹ ਇਹਨਾਂ ਨੇ ਕਿਸਾਨਾਂ ਦੀ ਪਿੱਠ ਦੇ ਵਿੱਚ ਵੀ ਛੁਰਾ ਮਾਰਿਆ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਰੀ ਬੈਠੇ ਹੋਏ ਨੇ ਤੇ ਦੂਸਰੇ ਪਾਸੇ ਨਰਿੰਦਰ ਮੋਦੀ ਹੋਰਾਂ ਨੂੰ ਮਿਲਦੇ ਪਏ ਆ। ਫਿਰ ਬਾਹਰਲੇ ਸਿੱਖ ਇਹ ਕਹਿ ਰਹੇ ਆ ਕਿ ਇੱਕ ਪਾਸੇ ਉਸ bjp government ਦੇ ਉੱਤੇ ਇਹ ਇਲਜ਼ਾਮ ਲੱਗ ਰਿਹਾ ਕਿ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਜਿਹੜੇ ਕਤਲ ਨੇ ਉਹਨਾਂ ਵੱਲੋਂ ਕੀਤੇ ਜਾ ਰਹੇ ਆ, ਤੇ ਉਹੀ ਨਰਿੰਦਰ ਮੋਦੀ ਹੋਰਾਂ ਦੀ ਪ੍ਰੇਜ਼ ਕਰਦੇ ਹੋਏ Diljit Dosanjh ਹੋਰੀ ਨਜ਼ਰ ਆ ਰਹੇ ਆ। ਆਖਰ ਕੀ ਮਜਬੂਰੀ ਹੈ ਜਾਂ ਫਿਰ ਉਹਨਾਂ ਦਾ ਆਪਣਾ ਹੀ ਝੁਕਾਅ ਉਧਰ ਹੋ ਗਿਆ ਹੈ, ਉਹ ਜ਼ਿਆਦਾ ਰਾਸ਼ਟਰਵਾਦੀ ਬਣ ਗਏ ਨੇ ਪਹਿਲਾਂ ਨਾਲੋਂ ਇੱਕ ਸਿੱਖ ਹੋਣ ਦੀ ਬਜਾਏ? ਸੋ ਕਿਵੇਂ ਦੇਖਦੇ ਹੋ ਇਹਨੂੰ?
ਤੇ ਭਾਈ ਸਾਹਿਬ ਜੀ, ਇਹਦੇ ਗੱਲ ਦੇ ਕਈ ਪਹਿਲੂ ਹਨ ਮੇਰੇ ਖਿਆਲ 'ਚ। ਸੋ ਪਹਿਲਾਂ ਤਾਂ ਮੈਂ ਉਧਰੋਂ ਸ਼ੁਰੂ ਕਰਾਂਗਾ ਕਿ ਜਿਵੇਂ ਕਿ sidhu ਮੂਸੇਵਾਲੇ ਦੀ ਜੇ ਗੱਲ ਕਰੀਏ, ਆਪਾਂ ਕਈ ਵਾਰ ਉਹਦੀ ਗੱਲ ਕੀਤੀ ਹੈ ਤੇ ਅਸੀਂ ਫੋਲੋ ਨਹੀਂ ਸੀ ਕਰਦੇ ਉਹਨਾਂ ਨੂੰ, ਨਾ ਉਹਨਾਂ ਦੇ ਗੀਤ ਸੁਣਦੇ ਸੀ, ਪਰ ਜਦੋਂ ਉਹਨਾਂ ਨੂੰ ਅਸਾਸੀਨੇਟ ਕੀਤਾ ਗਿਆ, ਉਦੋਂ ਬਾਅਦ ਅਸੀਂ ਕੁਛ ਨੇੜਿਓਂ ਦੇਖਿਆ ਕਿ ਚੱਲ ਕੀ ਰਿਹਾ ਸੀ ਉਹਨਾਂ ਦਿਨਾਂ 'ਚ। ਤੇ ਉਦੋਂ ਜਿਹੜੇ ਆਪਣੇ ਕੌਮੀ ਘਰ ਦੀ ਗੱਲ, ਸਿੱਖ ਸੋਵਰੇਨਿਟੀ ਦੀ ਗੱਲ, ਸੰਤਾਂ ਦਾ ਨਾਂ ਲਿਆ ਗਿਆ, ਖਾਲਿਸਤਾਨ ਦੀ ਗੱਲ ਕੀਤੀ ਗਈ, ਉਹ ਪੇਸ਼ ਕੀਤਾ ਗਿਆ ਲੋਕਾਂ 'ਚ ਕਿ ਕਿਉਂ, ਤੇ ਉਦੋਂ ਥੋੜੇ ਟਾਈਮ ਬਾਅਦ ਹੀ ਉਹਨਾਂ ਨੂੰ ਅਸਾਸੀਨੇਟ ਕਰ ਦਿੱਤਾ ਗਿਆ। ਸੋ ਮੈਨੂੰ ਲੱਗਦਾ ਉਦੋਂ ਬਾਅਦ ਜਿਹੜਾ ਫਨੋਮਨਾ ਕ੍ਰੀਏਟ ਹੋਇਆ Diljit Dosanjh ਦਾ, ਉਹ ਜਿਹੜਾ ਵੈਕਿਊਮ ਛੱਡ ਗਿਆ sidhu ਮੂਸੇਵਾਲਾ, ਉਸ ਨੂੰ ਫਿਲ ਕਰਨਾ ਕਿਸੇ ਨੇ ਤਾਂ ਕਰਨਾ ਹੀ ਸੀ। ਹੁਣ ਆਹ ਕਈ ਤੁਸੀਂ ਸਿੰਗਰ ਦੇਖੇ ਆ ਜਿਹੜੇ ਹੋਰਾਂ ਨੂੰ ਹੀ ਗਾਲਾਂ ਕੱਢੀ ਜਾਂਦੇ ਸਟੇਜਾਂ ਤੇ, ਬੈਡ ਸ਼ਬਦਾਵਲੀ ਵਰਤ ਰਹੇ ਆ ਸਟੇਜਾਂ ਤੇ। ਜਿਹੜਾ ਇਹ ਸਾਡੇ ਪੰਜਾਬੀਆਂ ਦਾ ਭਾਵੇਂ ਇਹ ਗੀਤ ਹੀ ਗਾਉਂਦੇ ਆ, ਪਰ ਜਿਹੜਾ ਪੰਜਾਬੀ ਕਲਚਰ ਆ, ਉਹ ਇਹਨਾਂ ਦੀ ਕੋਈ ਜ਼ਿੰਮੇਵਾਰੀ ਬਣਦੀ ਆ ਕਿ ਕੁਛ ਰਿਸਪੈਕਟ ਨਾਲ ਜਿਹੜੇ ਇਹਨਾਂ ਦੇ ਫੋਲੋਅਰ ਆ ਉਹਨਾਂ ਨੂੰ ਵੀ ਪੇਸ਼ ਆਉਣ, ਜਨਰਲੀ ਵੀ ਸ਼ਬਦਾਵਲੀ ਵਧੀਆ ਰੱਖਣ, ਕਿਉਂਕਿ ਜਿਹੜੇ ਪੰਜਾਬੀਅਤ ਕਰਕੇ, ਪੰਜਾਬੀ ਕਲਚਰ ਕਰਕੇ, ਪੰਜਾਬੀ ਕਰਕੇ, ਮਾਂ ਬੋਲੀ ਕਰਕੇ ਜੇ ਇਹ ਨਾ ਵੀ ਮੰਨਣ ਸਿੱਖ ਹੋਣ ਕਰਕੇ, ਇਹ ਉਹਨਾਂ ਚੀਜ਼ਾਂ ਉਹਨਾਂ ਸਟੇਜਾਂ ਤੇ ਪਹੁੰਚੇ ਹੋਏ ਹਨ, ਤੇ ਜੇ ਉਸ ਚੀਜ਼ ਦੀ ਰਿਸਪੈਕਟ ਨਹੀਂ ਰੱਖਣੀ, ਫਿਰ ਇਹਨਾਂ ਨੂੰ ਥੋੜੀ ਜਿਹੀ ਸ਼ਰਮ ਖਾਣੀ ਚਾਹੀਦੀ ਹੈ। ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਇਹ ਕਿੱਧਰ ਨੂੰ ਇਸ਼ਾਰਾ ਕਰ ਰਿਹਾ, ਤੇ ਤੁਸੀਂ ਸ਼ਾਇਦ ਬਾਅਦ ਚ ਟੱਚ ਕਰ ਦਿਓ। ਸੋ ਜੇ ਹੁਣ ਆਪਾਂ ਦਿਲਜੀਤ ਦੀ ਗੱਲ ਉਸ ਤੋਂ ਬਾਅਦ ਕਰੀਏ, ਤਾਂ ਆਪਾਂ ਅੱਗੇ ਵੀ ਕੁਛ ਟਾਈਮ ਪਹਿਲਾਂ ਗੱਲ ਕੀਤੀ ਸੀ ਕਿ ਜਿਹੜਾ ਕੋਈ ਵੀ ਮੂਹਰੇ ਉੱਭਰ ਕੇ ਆਊ, ਜਿਹਦੇ ਦਸਤਾਰ ਬੰਨੀ ਹੈ, ਪੰਜਾਬੀ ਆ, ਸਿੱਖ ਆ, ਖਾਸ ਕਰਕੇ ਜਿਹੜੇ ਪੰਜਾਬੀਅਤ ਦੀ ਗੱਲ ਕਰੂ, ਸਿੱਖ ਕੌਮ ਦੀ ਗੱਲ ਕਰੂ, ਉਹਦੇ ਅਟੈਕ ਹੋ ਸਕਦੇ ਆ। ਇਹ ਤੁਸੀਂ ਕਹਿ ਸਕਦੇ ਹੋ ਉਹਨਾਂ ਨੂੰ ਬਹੁਤ ਵੱਡਾ ਰਿਸਕ ਹੈ ਇਹਨਾਂ ਚੀਜ਼ਾਂ ਨਾਲ। ਸੋ ਹੋ ਸਕਦਾ ਦਿਲਜੀਤ ਇਹਨਾਂ ਚੀਜ਼ਾਂ ਨੂੰ ਵੀ ਦੇਖ ਰਿਹਾ ਹੋਵੇ ਕਿ ਮੈਂ ਬੈਲੈਂਸ ਰੱਖਣਾ ਆਪਦਾ, ਤੇ ਜਿਹੜਾ ਮੇਰਾ ਇਹ ਫੀਨੋਮੀਨਾ ਬਣ ਗਿਆ, ਦਿਲਜੀਤ ਇੱਕ ਹਾਊਸ ਹੋਲਡ ਨੇਮ ਬਣ ਗਿਆ। ਜਿਵੇਂ ਆਪਾਂ ਅੱਗੇ ਸੋਚਦੇ ਸੀਗੇ sidhu ਮੂਸੇਵਾਲੇ ਦੀ ਹੁਣੀ ਮੈਂ ਗੱਲ ਕਰਕੇ ਹਟਿਆ, ਉਹ ਵੀ ਦੇਖੋ ਬਾਹਰਲੀਆਂ ਸਟੇਜਾਂ ਤੇ, ਬਾਹਰਲੇ ਮੁਲਕਾਂ 'ਚ ਵੱਡੇ ਨੰਬਰਾਂ 'ਚ ਇੱਦਾਂ ਦਿਸਣ ਲੱਗ ਗਏ ਸੀਗੇ, ਇਸ ਆਡੀਅੰਸ ਤੌਰ ਤੇ ਕਹਿ ਲਓ, ਜਾਂ ਜਿਹੜੇ ਹੋਲ ਫਿਲ ਹੋ ਰਹੇ ਸੀਗੇ। ਤੇ ਸੋ ਉਹ ਜਿਹੜੀ ਚੀਜ਼ ਆ ਨਾ, ਇਹ ਆਪਾਂ ਦੇਖਣਾ ਕਿ ਇਸ ਬੰਦੇ ਦਾ ਕੰਮ ਫਰਸਟ ਐਂਡ ਫੋਰਮੋਸਟ ਇਹ ਦੇਖੀਏ, ਜਿਵੇਂ ਮੇਰਾ ਬੈਕਗ੍ਰਾਉਂਡ IT ਆ, ਤੁਹਾਡਾ ਮੀਡੀਆ ਹੋ ਸਕਦਾ, ਕਿਸੇ ਹੋਰ ਦਾ ਕੁਛ ਹੋਰ ਹੋ ਸਕਦਾ। ਫਰਸਟ ਐਂਡ ਫੋਰਮੋਸਟ ਜਿਹੜੀ ਚੀਜ਼ ਦਾ ਅਸੀਂ ਨਾ ਅਗਲੇ ਨੂੰ ਐਂ ਸੋਚਣ ਲੱਗ ਜਾਂਦੇ ਕਿ ਖਣੀ ਇਹ ਸਾਡਾ ਹੀ ਬਣ ਗਿਆ, ਜਿੱਦਾਂ ਅਸੀਂ ਚਾਹੁੰਦੇ ਹਾਂ ਉਵੇਂ ਹੀ ਚੱਲੂ, ਇਹ ਨਹੀਂ ਹੋਣਾ, ਕਦੇ ਨਹੀਂ ਹੁੰਦਾ ਹੁੰਦਾ। ਅਗਲੇ ਨੇ ਆਪਦਾ ਕੰਮ ਦੇਖਣਾ, ਬਿਜ਼ਨਸ ਆ ਉਹਦਾ, ਵੀ ਇਹਨੂੰ ਮੈਂ ਕਿੱਦਾਂ ਵਧਾਉਣਾ, ਕਿੱਦਾਂ ਇਹਦਾ ਜਿਹੜਾ ਲੈਵਲ ਆ ਮੇਨਟੇਨ ਕਿੱਦਾਂ ਰੱਖਣਾ। ਸੋ ਜਦੋਂ ਆਪਾਂ ਆਸਾਂ ਰੱਖਣ ਲੱਗ ਜਾਂਦੇ ਆ ਨਾ, ਉਹਦੇ ਨਾਲ ਫਿਰ ਆਸਾਂ ਟੁੱਟਦੀਆਂ। ਹੁਣ ਤੁਸੀਂ ਕਿਸਾਨੀ ਮੋਰਚੇ ਦੀ ਗੱਲ ਕੀਤੀ ਹੈ ਨਾ, ਜਿਹੜੇ ਕਿਸਾਨੀ ਮੋਰਚੇ 'ਚ ਹੁਣ ਮੈਂ ਜਾਣੀ ਉਧਰ ਨੂੰ ਨੈਗੇਟਿਵ ਨਹੀਂ ਬਾਹਲੀ ਗੱਲ ਕਰਨਾ ਚਾਹੁੰਦਾ, ਪਰ ਜਿਹੜਾ ਸੱਚ ਆ ਉਹ ਸੱਚ ਆ। ਜਿਹੜੇ ਹੁਣ ਕਿਸਾਨੀ ਲੀਡਰ ਉੱਥੇ ਬੈਠੇ ਆ ਕੁਛ ਕੁ, ਜਿਹੜੇ ਭੁੱਖ ਹੜਤਾਲ ਤੇ ਵੀ ਬੈਠੇ ਹਨ, ਉਹਨਾਂ ਨੇ ਸਾਡੇ ਨੌਜਵਾਨਾਂ ਬਾਰੇ, ਸਾਡੇ ਨਿਸ਼ਾਨਾਂ ਬਾਰੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ, ਬਾਣੀ ਬਾਰੇ, ਸਿੰਘਾਂ ਬਾਰੇ ਉਹਨਾਂ ਨੇ ਇਹ ਕਿਹਾ ਸਾਨੂੰ ਲੋੜ ਨਹੀਂ ਇਹਨਾਂ ਚੀਜ਼ਾਂ ਦੀ, ਵਾਪਸ ਲੈ ਜਾਓ। ਦੀਪ ਨੂੰ ਵੀ ਬੜੀ ਬੁਰੀ ਤਰ੍ਹਾਂ ਅਟੈਕ ਕੀਤਾ ਉਹਨਾਂ ਦਿਨਾਂ 'ਚ, ਸਾਡੇ ਹੋਰ ਨੌਜਵਾਨਾਂ ਨੂੰ ਵੀ, ਲੱਖੇ ਸਿਧਾਣੇ ਉਹਨਾਂ ਨੂੰ ਵੀ ਅਟੈਕ ਕੀਤਾ। ਸੋ ਆਪਾਂ ਇਹ ਭੁੱਲ ਨਹੀਂ ਸਕਦੇ। ਸੋ ਜਿਹੜੀ ਕਿਸਾਨੀ ਮੋਰਚੇ ਦੀ ਗੱਲ ਆ ਨਾ, ਵੀ ਹੁਣ ਅਸੀਂ ਕਹੀਏ ਕਿ ਮੈਂ ਅਟੈਕ ਨਹੀਂ ਕਰਨਾ ਚਾਹੁੰਦਾ, ਕਿ ਅਸੀਂ ਕਹੀਏ ਬਹੁਤ ਵਿਚਾਰੇ ਆ ਹੁਣ ਉਹ, ਉਹਨਾਂ ਨੇ ਵੀ ਆਪਦਾ ਜਿਹੜਾ ਰੋਲ ਸੀ ਉਦੋਂ ਨਿਭਾਇਆ। ਹੁਣ ਕਹਿੰਦੇ ਨਹੀਂ ਹੁੰਦੇ ਕਿ ਗੰਢਾਂ ਦੀ ਗੱਲ ਚੱਲਦੀ ਹੁੰਦੀ ਹੈ, ਕਹਿੰਦੇ ਹੱਥ ਨਾਲ ਸ਼ਾਇਦ ਬੰਨ੍ਹੀਆਂ, ਹੁਣ ਦੰਦਾਂ ਨਾਲ ਖੋਲ੍ਹਣੀ, ਉਹ ਹਾਲ ਸਾਡਾ ਹੁਣ ਹੋ ਗਿਆ। ਇਹ ਦੀਪ ਨੇ ਚੀਜ਼ਾਂ ਕਹੀਆਂ ਸੀ ਵੀ ਇਹਨਾਂ ਚੀਜ਼ਾਂ ਤੋਂ ਬਚੋ, ਤੁਹਾਨੂੰ ਫੇਰ ਫੇਰ ਮੁੜ ਕੇ ਆਉਣਾ ਪਊਗਾ, ਇੱਕ ਵਾਰੀ ਹੱਲ ਭਾਲ ਲਓ। ਇਹ ਤੁਹਾਡਾ ਕੱਲਾ MSP ਦੀ ਗੱਲ ਨਹੀਂ, ਇਹ ਤੁਹਾਡੀ ਟੋਟਲੀ ਗੱਲ ਆ ਜਿਹੜੀ ਵੀ ਸਿੱਖ ਸੋਵਰਨਿਟੀ ਦੀ ਗੱਲ ਆ, ਇਹ ਤੁਹਾਡੀ ਨਸਲਾਂ ਫਸਲਾਂ ਦੀ ਹੀ ਨਹੀਂ, ਨਸਲਾਂ ਦੀ ਵੀ ਗੱਲ ਆ ਵੀ ਇਕੱਠਾ ਹੀ ਲੈ ਕੇ ਚੱਲੋ, ਇਹਦਾ ਹੱਲ ਨਿਕਲਿਆ ਹੋਣਾ। ਹੁਣ ਆਪਣੇ ਕੋਲ ਮੌਕਾ ਵਾ, ਇੰਨਾ ਥੋਤੋਂ ਤਾਮਝਾਮ ਇਕੱਠਾ ਨਹੀਂ ਹੋਣਾ। ਫੇਰ ਉਹੀ ਗੱਲ ਹੋਈ, ਹੁਣ ਦੇਖੋ ਦੀਪ ਹੈ ਨੀਗਾ, ਸਾਥੋਂ ਉੱਤੇ ਪਹੁੰਚ ਨਹੀਂ ਹੋਇਆ। ਜੇ ਹੁਣ ਜੇ ਜਿਹੜਾ ਉਹਨਾਂ ਨੇ ਬਣਾ ਲਿਆ ਵਾ, ਜੇ ਦੀਪ ਸ਼ਾਇਦ ਹੁੰਦਾ ਵੀ ਜਿੰਨਾ ਬੁਰੀ ਤਰ੍ਹਾਂ ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਪਹੁੰਚਣ ਨਹੀਂ ਦੇਣਾ, ਨਹੀਂ ਸ਼ਾਇਦ ਦੀਪ ਦੇ ਹੁੰਦੇ ਵੀ ਨਹੀਂ ਆ ਪਹੁੰਚ ਸਕਦੇ।
ਬਿਲਕੁਲ।
ਚਲੋ ਹੁਣ ਮੈਂ ਸਾਈਡ ਟਰੈਕ ਹੋ ਗਿਆ, ਪਰ ਜੇ ਮੁੱਦੇ ਤੇ ਮੁੜ ਕੇ ਆਈਏ ਤਾਂ ਦਿਲਜੀਤ ਦੀ ਇਹ ਗੱਲ, I think ਕੋਈ ਵੀ ਸੁਪਰਸਟਾਰ ਆ, ਕੋਈ ਵੀ ਸਟਾਰ ਆ ਜਿਹੜਾ ਸੰਗਤ ਚ ਪਬਲਿਕ ਚ ਵਿਚਰਦਾ, ਉਹ ਤੋਂ ਇੰਨੀਆਂ ਨਾ ਆਸਾਂ ਲਾ ਲਈਏ ਵੀ ਸਾਰਾ ਕੁਛ ਇਹਨੇ ਸਾਡਾ ਹੱਲ ਕਰਕੇ ਜਾਣਾ। ਹੁਣ ਰਿਆਨਾ ਦਾ ਮੈਂ ਐਗਜ਼ਾਮਪਲ ਦਿੰਨਾ ਤੁਹਾਨੂੰ।
ਹੂੰ ਹੂੰ
ਰਿਆਨਾ ਬੋਲ ਗਈ, ਕੀ ਸਾਡੀ ਲੱਗਦੀ ਆ? ਉਹ ਪੰਜਾਬੀ ਆ, ਉਹ ਸਿੱਖ ਆ, ਇੰਡੀਅਨ ਵੀ ਨਹੀਂ ਗੀ।
ਹੂੰ ਹੂੰ।
ਉਹ ਬਾਹਰਲੇ ਮੁਲਕ ਚੋਂ ਬੋਲੀ। ਹੁਣ ਕਈ ਥਿਊਰੀਜ਼ ਹੁੰਦੀਆਂ ਕਿ ਇਹ ਜਿੱਦਾਂ ਗੌਰਮੈਂਟਾਂ ਦੇ ਮਾਊਥਪੀਸ ਹੁੰਦੇ ਆ, ਜਿਹੜੇ ਸੁਪਰਸਟਾਰ ਹੁੰਦੇ ਆ, ਉਹਦਾ ਉਹ ਆਪਣੇ ਪੱਖ।
ਰਿਹਾਨਾ ਵੀ ਗਈ ਤੇ ਉਸ ਤੋਂ ਬਾਅਦ ਅੰਬਾਨੀਆਂ ਦੇ ਮੁੰਡੇ ਦੇ ਵਿਆਹ ਦੇ ਉੱਤੇ ਆ ਕੇ ਗਾ ਵੀ ਗਈ।
ਬਿਲਕੁਲ ਬਿਲਕੁਲ। ਸੋ ਇਹ ਕਹਿੰਦੇ ਹੁੰਦੇ ਆ ਕਿ ਇਹ ਜਿਹੜੇ ਵੱਡੇ ਸਟਾਰ ਹੁੰਦੇ ਆ, ਇਹ ਗੌਰਮੈਂਟਾਂ ਦੇ ਮਾਊਥਪੀਸ ਹੁੰਦੇ ਆ। ਰਿਆਨਾ ਸ਼ਾਇਦ ਅਮਰੀਕਾ ਦੇ ਲਈ ਬੋਲ ਗਈ ਉਦੋਂ ਕਰਕੇ, ਉਹਨਾਂ ਨੂੰ ਕੋਸੇ ਦੇ ਵਿੱਚੋਂ ਮੋਟਿਵ ਨਿਕਲਦਾ ਸੀਗਾ ਵੀ ਅਸੀਂ ਕੱਢਣਾ, ਸੋ ਉਹਨਾਂ ਨੇ ਬੁਲਾਤਾ। ਉਦੋਂ ਹੀ ਦਿਲਜੀਤ ਬੋਲਿਆ, ਉਦੋਂ ਕੰਗਣਾ ਨਾਲ ਦਿਲਜੀਤ ਵੀ ਫਸਦਾ ਹੁੰਦਾ ਸੀਗਾ, sidhu ਮੂਸੇਵਾਲਾ ਵੀ ਫਸਦਾ ਹੁੰਦਾ ਸੀ। ਸੋ ਇਹਨਾਂ ਨੇ ਉਸ ਟਾਈਮ ਤੇ ਆਪਦਾ ਰੋਲ ਨਿਭਾਇਆ। ਪਰ ਮੈਂ ਵੀ ਦੇਖ ਰਿਹਾ ਕਿ ਜਿੱਦਾਂ ਇੰਡੀਅਨ ਝੰਡਾ ਝੁਲਾਇਆ ਜਾਂਦਾ ਸਟੇਜ ਤੇ, ਉਹ ਹੋ ਸਕਦਾ ਆਪਾਂ ਨੂੰ ਇਹ ਲੱਗਦਾ ਹੋਵੇ ਕਿ ਇਹ ਗਲਤ ਆ ਕਿ ਸਹੀ ਆ, ਆਪਣੇ ਨਜ਼ਰੀਏ ਤੇ ਡਿਪੈਂਡ ਆ। ਹੁਣ ਜੋ ਆਪਣਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਹੋਈ, ਸਾਡੇ ਬੰਦੇ ਬਾਹਰਲੇ ਮੁਲਕਾਂ 'ਚ ਵੀ ਮਾਰੇ ਜਾ ਰਹੇ ਆ, ਇੰਡੀਆ 'ਚ ਵੀ, ਹੋਰ ਨੇੜੇ ਤੇੜੇ ਵੀ ਮਾਰੇ ਜਾ ਰਹੇ। ਸੋ ਸਾਨੂੰ ਕਈ ਵਾਰੀ ਪਿੰਚ ਹੁੰਦੀ ਹੈ ਚੀਜ਼, ਪਰ ਉਹ ਪਰਸਨਲ ਨਾ ਆਪਾਂ ਲਈਏ। ਜਿਹੜਾ ਬੰਦਾ ਆਪਣਾ ਕੰਮ ਕਰਦਾ, ਜੇ ਆਪਣੇ ਲਈ ਪੋਜ਼ਿਟਿਵਿਟੀ ਕਰਦਾ, ਉਹ ਲੈ ਲਓ, ਓਨਾ ਕੁ ਲੈ ਲਓ, ਉਹ ਤੋਂ ਵੱਧ ਨਾ ਐਕਸਪੈਕਟ ਕਰੋ।
ਹੂੰ ਹੂੰ
ਸੋ ਐਵੇਂ ਹੋਰ ਹੋਰ ਸਟਾਰਾਂ ਦੀ ਵੀ ਗੱਲ ਹੁੰਦੀ ਆ, ਪਰ ਜੇ ਆਪਾਂ ਕਰਾਂਗੇ, ਤੁਹਾਨੂੰ ਯਾਦ ਹੋਊਗਾ ਜਦੋਂ ਭਾਈ ਗੁਰਬਖਸ਼ ਸਿੰਘ ਹੁਣਾਂ ਨੇ ਭੁੱਖ ਹੜਤਾਲ ਤੇ ਬੈਠੇ ਸੀ, ਉਦੋਂ ਉੱਥੇ ਵੀ ਦਿਲਜੀਤ ਗਿਆ ਸੀ ਤੇ ਉੱਥੇ ਭਾਈ ਗੁਰਬਖਸ਼ ਸਿੰਘ ਵੀ ਆਪਣੇ ਕੁਛ ਸਿੰਘ ਵੀ ਉਹਨਾਂ ਨੂੰ ਗਲਤ ਬੋਲੇ ਉੱਥੇ।
ਹੂੰ
ਉਹਦੇ ਨਾਲ ਜਿਹੜੀ ਗੱਲ ਬਣਨੀ ਸੀਗੀ, ਉਹ ਅਟੈਕ ਕਰਨਾ, ਜਿਹੜਾ ਜਿਹੜਾ ਫੋਰਵਰਡ ਹੋ ਗਏ ਮਦਦ ਕਰਨ ਨੂੰ, ਉਹ ਫੇਰ ਹੋਰ ਵੀ ਬੰਦਾ ਪਿੱਛੇ ਹੋ ਜਾਂਦਾ।
ਹੂੰ
ਸੋ ਅਟੈਕ ਨਾ ਕਰੀਏ, ਮੇਰੇ ਕਹਿਣ ਦਾ ਮਤਲਬ ਆ ਜਿੰਨਾ ਕੁ ਆਪਾਂ ਲੈ ਸਕਦੇ ਲੈ ਲਈਏ, ਪਰ ਐਕਸਪੈਕਟੇਸ਼ਨ ਨਾ ਰੱਖੀਏ, because ਉਹਦਾ ਕੰਮ ਆ, ਉਹਦਾ ਬਿਜ਼ਨਸ ਆ।
ਹੂੰ ਹੂੰ
ਤੇ ਹਾਂ, ਇਹ ਵੀ ਚੀਜ਼ ਹੋ ਸਕਦੀ, ਪ੍ਰੈਸ਼ਰਸ ਵੀ ਹੋ ਸਕਦੇ ਹਨ ਵੀ ਤੁਸੀਂ ਬੋਲੇ ਤਾਂ ਤੇ ਨਾ ਆਹ ਕਰਾਂਗੇ, ਆਹ ਕਰਾਂਗੇ, ਅੱਗੇ ਤੁਸੀਂ ਐਗਜ਼ਾਮਪਲ ਦੇ ਹਟੇ ਆ, ਅਸੀਂ ਕੀ ਕਰ ਸਕਦੇ ਹਾਂ।
ਹੂੰ
ਸੋ ਬਹੁਤ ਕੁਛ ਹੁੰਦਾ। ਭਾਈ ਸਾਹਿਬ, ਸੌਰੀ ਮੈਂ ਕਾਫੀ ਟਾਈਮ ਬੋਲ ਗਿਆ, ਤੁਸੀਂ ਹੁਣ
ਇਹਦੇ ਵਿੱਚ ਫਿਰ ਸਵਾਲ ਮੇਰਾ ਇਹੀ ਆ ਜਾਂਦਾ, ਛੋਟਾ ਜਿਹਾ ਸਵਾਲ ਹੈ ਮੇਰਾ ਕਿ ਜੇ ਇਸ ਲੈਵਲ ਤੇ ਪਹੁੰਚਣਾ ਹੈ, ਮੇਰੇ ਕਹਿਣ ਦਾ ਮਤਲਬ ਇੱਕ ਤਾਂ ਆਹ ਲੈਵਲ ਹੋ ਗਿਆ, ਆਹ ਸੈਕਿੰਡ ਲੈਵਲ ਹੋ ਗਿਆ, ਆਹ ਥਰਡ ਹੋ ਗਿਆ, ਫੋਰਥ, ਜੇ ਆਪਾਂ ਪੰਜ ਲੈਵਲ ਲਾ ਕੇ ਚੱਲੀਏ ਵੀ ਜੇ ਤੁਸੀਂ ਪੰਜਵੇਂ ਲੈਵਲ ਤੇ ਪਹੁੰਚਣਾ ਤੇ ਤੁਹਾਨੂੰ ਆਹ ਕੁਝ ਕਰਨਾ ਪੈਣਾ, ਤੁਸੀਂ ਆਜ਼ਾਦਾਨਾ ਤੌਰ ਦੇ ਉੱਤੇ ਉਹ ਕੰਮ ਨਹੀਂ ਕਰ ਸਕਦੇ ਜਿਹੜਾ ਤੁਸੀਂ ਚਾਹੁੰਦੇ ਹੋ। ਜੇ ਤੁਸੀਂ ਇਸ ਲੈਵਲ ਦੇ ਉੱਤੇ ਪਹੁੰਚ ਗਏ ਹੋ ਤਾਂ ਤੁਹਾਨੂੰ ਇਹ ਚੀਜ਼ਾਂ ਨਾਲੋਂ ਨਾਲ ਕਰਨੀਆਂ ਪੈਣਗੀਆਂ, ਤੁਹਾਡੇ ਕਹਿਣ ਤੋਂ ਇਹ ਭਾਵ ਹੈ।
ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਜੇ ਤੁਸੀਂ ਪੋਲਿਟਿਕਸ 'ਚ ਵੀ ਆਉਂਗੇ, ਜੇ ਤੁਸੀਂ ਇੱਦਾਂ ਸੁਪਰਸਟਾਰ ਵੀ ਹੋ ਜਾਂ ਕਾਫੀ ਪਬਲਿਕ ਫਿਗਰ ਹੋ, ਤਾਂ ਤੁਹਾਨੂੰ ਬਹੁਤ ਸਮਝੌਤੇ ਕਰਨੇ ਪੈਂਦੇ ਹੋਣੇ ਆ, ਬਹੁਤ ਕਰਨੇ ਪੈਂਦੇ ਹੋਣੇ। ਹੁਣ ਜਿੱਦਾਂ ਆਪਾਂ ਖੁੱਲ੍ਹ ਕੇ ਕਰਦੇ ਆ ਹਨਾ, ਜਿਹੜਾ ਤੁਹਾਡਾ ਚੈਨਲ ਵੀ ਆ, ਜਿਹੜੀ ਸਾਡੀ ਵੀ ਓਪੀਨੀਅਨਸ ਹੁੰਦੇ ਆ, ਉਹ ਆਪਾਂ ਖੁੱਲ੍ਹ ਕੇ ਰੱਖਣ ਦੀ ਕੋਸ਼ਿਸ਼ ਕਰਦੇ ਆ, ਪਰ ਆਪਣੇ ਤੇ ਵੀ ਦਬਾਅ ਹੁੰਦਾ ਕਿਤੋਂ ਨਾ ਕਿਤੋਂ ਹਨਾ। ਪਰ ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਬੰਦਾ ਜਿੱਡੇ ਹੀ ਇਨਫਰਾਸਟ੍ਰਕਚਰ 'ਚ ਕਨੈਕਟਡ ਆ ਨਾ, ਫਸਿਆ ਹੋਇਆ, ਭਾਵੇਂ ਉਹ ਪਾਰਲੀਮੈਂਟ 'ਚ ਹੋਵੇ, ਭਾਵੇਂ ਉਹ ਸੁਪਰਸਟਾਰ ਹੋਵੇ।
ਬਿਲਕੁਲ।
ਹੁਣ ਦੇਖੋ ਹੋਰ ਵੀ ਸੁਪਰਸਟਾਰ ਨੇ ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਆ, ਸੈਲੈਬ੍ਰਿਟੀਜ਼ ਬੈਠੇ ਆ, ਜਿਹੜੇ ਐਲੀਗੇਸ਼ਨਾਂ ਲਾਉਂਦੇ ਆ ਕਿ ਨਿਊ ਵਰਲਡ ਆਰਡਰ ਵੀ ਇਹ ਪ੍ਰੈਸ਼ਰ ਪਾਉਂਦੇ ਆ ਸਾਡੇ ਤੇ, ਇਹ ਗਲਤ ਕੰਮ ਕਰਦੇ ਆ, ਬੱਚਿਆਂ ਦੇ ਅਬਿਊਸ ਦੀ ਵੀ ਗੱਲ ਚੱਲਦੀ ਆ, ਹੋਰ ਵੀ ਬਹੁਤ ਕੁਛ ਸੁਣਨ ਚ ਆਉਂਦਾ। ਤੁਸੀਂ ਥੋੜੇ ਦਿਨਾਂ 'ਚ ਜਾਂ ਸਾਲ 2 ਸਾਲ ਚ ਦੇਖਿਓ, ਬਹੁਤ ਜ਼ਿਆਦਾ ਇਹ ਗੱਲ ਵੱਡੀ ਬਣੀ ਹੈ ਨਾ। ਉਹ ਤਾਂ ਛੱਡੋ, ਆਪਣੇ ਜਿਹੜੇ ਸੋ ਕਾਲਡ ਬਾਬੇ ਆ, ਉਹਨਾਂ ਤੇ ਐਲੀਗੇਸ਼ਨਾਂ ਲੱਗ ਗਈਆਂ।
ਬਿਲਕੁਲ।
ਸੋ ਕਿੱਥੇ ਜਾਓਗੇ? ਸੋ ਮਤਲਬ ਕਹਿਣ ਦਾ ਇਹ ਆ, ਜਿੱਡਾ ਵੱਡਾ ਇਨਫਰਾਸਟ੍ਰਕਚਰ ਆ, ਉਨਾ ਹੀ ਦਬਾਅ ਪੈਂਦਾ। ਸੋ ਇਹ ਬੰਦੇ ਆਪਦਾ ਜੇ ਰੱਖਣਾ ਇਹਨਾਂ ਸਟੇਟਸ ਵੀ ਬਹਾਲ ਰਹੇ, ਉਹ ਇਹਨਾਂ ਨੂੰ ਚੀਜ਼ਾਂ ਬਹੁਤ ਮੰਨਣੀਆਂ ਪੈਂਦੀਆਂ, ਉਹ ਦਬਾਅ ਦੇ ਥੱਲੇ ਚੱਲਣਾ ਪੈਂਦਾ, ਕੰਮ ਕਰਨਾ ਮੈਂ ਕਹਿੰਦਾ ਕਾਫੀ ਔਖਾ ਹੋਣਾ। ਹੁਣ ਜੇ ਕਿਸਾਨੀ ਮੋਰਚੇ ਤੇ ਵੀ ਦਿਲਜੀਤ ਚੱਲ ਜਾਂਦਾ, ਮੈਂ ਇਹ ਨਹੀਂ ਕਹਿੰਦਾ ਵੀ ਸਹੀ ਕੀਤਾ ਨਾ ਜਾ ਕੇ, ਪਰ ਜੇ ਚਲੇ ਜਾਂਦਾ, ਪਤਾ ਨਹੀਂ ਜਿੱਦਾਂ ਅੱਗੇ ਦਾ ਐਕਸਪੀਰੀਅੰਸ ਹੋਇਆ ਸੀਗਾ ਭਾਈ ਗੁਰਬਖਸ਼ ਸਿੰਘ ਦੀ ਭੁੱਖ ਹੜਤਾਲ ਤੇ ਜਾ ਕੇ, ਉੱਥੇ ਵੀ ਗਲਤ ਸਮਾਂ ਤੇ ਰਿਐਕਸ਼ਨ ਸਾਡਾ ਹੋਣ ਕਰਕੇ ਹੋ ਸਕਦਾ ਬੰਦਾ ਕਹਿੰਦਾ ਯਾਰ ਜੇ ਜਾ ਕੇ ਬੇਇੱਜ਼ਤੀ ਵੀ ਕਰਾਉਣੀ ਹੈ ਰਹਿਣ ਦੋ।
ਇਹਦੇ ਵਿੱਚ ਸਵਾਲ ਇੱਕ ਆ ਜਾਂਦਾ, ਚਲੋ ਦਿਲਜੀਤ ਦੇ ਤਾਂ ਆਪਾਂ ਫਾਇਦੇ ਨੁਕਸਾਨ ਦੀ ਗੱਲ ਦੱਸ ਦਿੱਤੀ ਹੈ, ਨਰਿੰਦਰ ਮੋਦੀ ਹੋਰਾਂ ਦਾ ਇੱਕ ਗਾਇਕ ਨੂੰ ਮਿਲਣਾ, ਬੇਸ਼ੱਕ ਵੱਡੇ ਗਾਇਕ ਨੇ, ਮਿਲ ਸਕਦੇ ਆ, ਉਹਨਾਂ ਦਾ ਕੀ ਫਾਇਦਾ ਨਜ਼ਰ ਆਉਂਦਾ ਤੁਹਾਨੂੰ ਕਿ ਜਦੋਂ Diljit Dosanjh ਉਹਨਾਂ ਨੂੰ ਮਿਲਦੇ ਆ, ਬੜੀ ਵਧੀਆ ਗੱਲਬਾਤ ਹੁੰਦੀ ਆ ਆਪਸ ਦੇ ਵਿੱਚ ਬੈਠ ਕੇ, ਸੋ ਉਹਨਾਂ ਦਾ ਕੀ ਫਾਇਦਾ ਹੈ?
ਸੋ ਮੈਨੂੰ ਕਈ ਵਾਰੀ ਇਹ ਲੱਗਦਾ ਹੁੰਦਾ ਕਿ ਰਿਆਨਾ ਵੀ ਇਹਨਾਂ ਦੇ ਖਿਲਾਫ ਬੋਲੀ, ਦਿਲਜੀਤ ਵੀ ਖਿਲਾਫ ਬੋਲਿਆ, ਇਹਨਾਂ ਨੇ ਇਹਨਾਂ ਨੂੰ ਸਟੇਜਾਂ ਤੇ ਫਿਰ ਨਚਾਇਆ। ਉਹਦੇ ਨਾਲ ਫਿਰ ਜਿਹੜਾ ਇਹਨਾਂ ਦਾ ਲੈਵਲ ਸੀ ਬਣਿਆ ਨਾ ਵੀ ਅਸੀਂ ਬੋਲ ਸਕਦੇ ਹਾਂ, ਜਿਹੜੇ ਵੀ ਇਨਜਸਟਿਸ ਦੀ ਗੱਲ ਕਰ ਸਕਦੇ, ਉਹ ਲੈਵਲ ਏਦਾਂ ਡਿੱਗ ਪੈਂਦਾ। ਪਰ ਐਂਡ ਆਫ ਦਾ ਡੇ ਵਿਨਰ ਕੌਣ ਆ? ਉਹਨਾਂ ਨੇ ਵੀ ਇਹਨਾਂ ਦੀ ਖਣੀ ਬੇਇੱਜ਼ਤੀ ਕੀਤੀ ਸੱਦ ਕੇ ਕਿ ਇਹ ਉਹਨਾਂ ਤੋਂ ਕਰੋੜਾਂ ਲੱਖਾਂ ਜੋ ਵੀ ਆ ਕਮਾ ਕੇ ਲੈ ਗਏ। ਸੋ ਇਹ ਗੱਲ ਹੋ ਜਾਂਦੀ ਹੈ, ਹਨਾ। ਸੋ ਕਹਿਣ ਦਾ ਮਤਲਬ ਇਹ ਆ ਕਿ end of the day ultimately ਇਹਨਾਂ ਦਾ ਤਾਂ ਕੰਮ ਆ, ਬਿਜ਼ਨਸ ਆ, ਇਹਨਾਂ ਨੇ ਤਾਂ ਜੇ ਉਹ ਰੋਲ ਕਰਨ ਲਈ ਉਹ ਕਰਨਾ। ਤੇ ਜਿਹੜੇ ਤੁਸੀਂ ਪੀਐਮ ਨੂੰ ਮਿਲਣ ਦੀ ਗੱਲ ਕੀਤੀ, ਅਸੀਂ ਵਿਚਾਰ ਕਰਦੇ ਸੀ ਆਪਸ ਵਿੱਚ ਸਿੰਘਾਂ ਨਾਲ। ਹੁਣ ਜੇ ਤੁਸੀਂ ਕਿਤੇ ਕੰਮ ਕਰਦੇ ਹੋ, ਉੱਥੇ ਦਾ ਸੀਈਓ ਆ, ਉਹ ਕਹਿ ਲਓ ਰੇਸਿਸਟ ਆ ਜਾਂ ਸਿੰਘਾਂ ਨੂੰ ਲਾਈਕ ਨਹੀਂ ਕਰਦਾ, ਦਸਤਾਰ ਨੂੰ ਲਾਈਕ ਨਹੀਂ ਕਰਦਾ, ਪਰ ਉਹ ਤੁਹਾਡੇ ਕੰਪਨੀ ਤੁਹਾਡੇ ਵੇਜਿਸ ਪੇ ਕਰਦੀ ਹੈ। ਮੰਨ ਲਈਏ ਤੁਸੀਂ ਮਿਲੋਗੇ ਨਾ ਉਹਨੂੰ, ਤੁਹਾਨੂੰ ਪਤਾ ਉਹਦਾ ਕੀ ਵਿਚਾਰਧਾਰਾ ਕਿੱਦਾਂ ਦਾ, ਪਰ ਜੇ ਤੁਹਾਨੂੰ ਪਤਾ ਵੀ ਜੇ ਤੁਸੀਂ ਨਾ ਮਿਲੇ ਤਾਂ ਸ਼ਾਇਦ ਤੁਹਾਡੀ ਜੌਬ ਜਾਂਦੀ ਲੱਗੀ, ਡਿਪੈਂਡ ਕਰਦਾ ਬੰਦੇ ਬੰਦੇ ਤੇ, ਪਰ ਮੋਸਟ ਬੰਦਿਆਂ ਨੇ ਫੇਰ ਵੀ ਉਹਨਾਂ ਨੂੰ ਪਤਾ ਵੀ ਬੰਦਾ ਨੈਗੇਟਿਵ ਆ, ਰੇਸਿਸਟ ਆ, ਫੇਰ ਵੀ ਸ਼ਾਇਦ ਉਹਨੂੰ ਜਾ ਕੇ ਮਿਲਣ।
ਬਿਲਕੁਲ।
ਇਹ ਇਦਾਂ ਲੱਗਦਾ ਇਹ ਮੈਨੂੰ। ਨਾਲੇ ਇਹ ਵੀ ਹੋ ਸਕਦਾ ਜੇ ਦੂਜੇ ਪਾਸਿਓਂ ਦੇਖੀਏ, ਭਾਵੇਂ ਆਪਾਂ ਸੋਚਦੇ ਆ ਕਿ ਰਾਈਟ ਵਿੰਗ ਆ ਗਵਰਨਮੈਂਟ, ਮੋਦੀ ਵੀ ਰਾਈਟ ਵਿੰਗ ਆ, ਪਰ ਜਿਹੜਾ end of the day PM ਤਾਂ ਉਹ ਆ ਨਾ। ਸੋ ਜੇ ਆਪਾਂ ਧਰਮ ਨੂੰ ਸਾਈਡ ਤੇ ਰੱਖ ਦਈਏ, ਇਨਜਸਟਿਸ ਨੂੰ ਸਾਈਡ ਤੇ ਰੱਖ ਦਈਏ, ਜੇ ਆਮ ਲੋਕਾਂ ਦੀ ਸੋਚ ਨਾ ਸੋਚੀਏ, ਉਹ ਪੀਐਮ ਨੂੰ ਮਿਲ ਕੇ ਆਇਆ ਜਿਹੜਾ ਲੱਖਾਂ ਕਰੋੜਾਂ ਬੰਦਿਆਂ ਨੂੰ ਰੈਪਰੈਜ਼ੈਂਟ ਕਰਦਾ। ਸੋ ਜਿੱਥੇ ਇਹਨੂੰ ਕਹਿੰਦੇ ਸੀ ਇਹ ਖਾਲਿਸਤਾਨੀ ਆ, ਇਹ ਗਲਤ ਰੈਪਰੈਜ਼ੈਂਟ ਕਰਦਾ, ਦਿਲਜੀਤ ਜਿਹਦਾ ਅਟੈਕ ਕਰਦੇ ਸੀ, ਉਹ ਚੀਜ਼ ਨੂੰ ਹੋ ਸਕਦਾ ਇਦਾਂ ਵੀ ਦੇਖਦਾ ਹੋਵੇ ਕਿ ਆਹ ਲੈ ਲਓ। ਹੁਣ ਕੰਗਣਾ ਨਾਂ ਨਹੀਂ ਸੀ ਮੈਂ ਲੈਣਾ ਚਾਹੁੰਦਾ, ਬਹੁਤ ਅਟੈਕ ਕਰਦੀ ਹੁੰਦੀ ਸੀ ਦਿਲਜੀਤ ਨੂੰ, ਹਨਾ, ਉਹ ਵੀ bjp ਚ ਗਈ, ਉਹ ਗਲਤ ਬੋਲਦੀ ਆ, ਹੁਣ ਵੀ ਬੋਲਦੀ ਆ, ਤੇ ਪਰ ਉਹ ਉੱਥੇ ਟੇਬਲ ਤੇ ਬੈਠਾ।
ਫਿਰ ਕੁੱਲ ਮਿਲਾ ਕੇ ਫਿਰ ਇਹ ਨਿਕਲਿਆ ਨਾ ਵੀ ਉਹਨੇ ਆਪਣੇ ਆਪ ਨੂੰ ਰਾਸ਼ਟਰਵਾਦੀ ਸਾਬਤ ਕਰਨ ਵਾਸਤੇ ਇਹ ਸਾਰੇ ਸਟੈਪ ਲਏ ਆ, ਆਪਾਂ ਇਹ ਕਹਿ ਸਕਦੇ ਹਾਂ ਨਾ ਫਿਰ, ਕਿਉਂਕਿ ਜਿਹੜੇ ਲੋਕ ਖਾਲਿਸਤਾਨੀ ਕਹਿੰਦੇ ਸੀ ਜਾਂ ਕਹਿੰਦੇ ਸੀ ਵੀ ਸਿੱਖਾਂ ਦਾ ਚਹੇਤਾ ਹੈ, ਸਿੱਖਾਂ ਦੀ ਗੱਲ ਕਰਦਾ ਹੈ, ਇਹ ਪੰਜਾਬੀ ਆ ਗਏ ਹੋਏ ਕਿਉਂ ਬੋਲਦਾ ਡਾਇਲੌਗ।
ਮੈਨੂੰ ਲੱਗਦਾ
ਸੋ ਇਹ ਸਾਰੀਆਂ ਗੱਲਾਂ ਦੇ ਉੱਤੇ ਮਿਰਚਾਂ ਤਾਂ ਲੜਦੀਆਂ ਰਹੀਆਂ ਲੋਕਾਂ ਨੂੰ, ਬਹੁਤ ਸਾਰੇ ਕਮੈਂਟ, ਬੜੇ ਪੇਜ ਚਲਾਏ ਗਏ, ਅੱਜ ਵੀ ਚੱਲ ਰਹੇ ਨੇ ਦਿਲਜੀਤ ਦੇ ਖਿਲਾਫ। ਉਹਨੂੰ ਇਹੀ ਕਿਹਾ ਜਾ ਰਿਹਾ ਵੀ ਬਾਪ ਬਾਪ ਹੋਤਾ ਹੈ, ਬੇਟਾ ਬੇਟਾ ਹੋਤਾ ਹੈ। ਸੋ ਮਤਲਬ ਇਦਾਂ ਦੀਆਂ ਹੁਣ ਵੀ ਟਿੱਚਰਾਂ ਕੀਤੀਆਂ ਜਾ ਰਹੀਆਂ, ਤੇ ਇੱਕ ਪਾਸੇ ਫਿਰ ਦਿਲਜੀਤ ਜਿਹੜਾ ਉਹ ਆਪਣੇ ਆਪ ਨੂੰ ਇਸ ਤਰੀਕੇ ਨਾਲ ਸਾਬਤ ਕਰ ਰਿਹਾ।
ਭਾਈ ਸਾਹਿਬ, ਮੈਨੂੰ ਇਹ ਲੱਗਦਾ ਕਿ ਜੇ ਤੁਸੀਂ ਨਾ ਆਪਦਾ ਬ੍ਰਾਂਡ ਵੇਚਣਾ, ਜਾਂ ਤਾਂ ਹੁਣ ਜੇ ਸਿੱਖਾਂ 'ਚ ਹੀ ਰਹਿ ਕੇ ਤੁਸੀਂ ਉੱਥੇ ਕੀ ਰਹਿਣਾ, ਤਾਂ ਫਿਰ ਤੁਸੀਂ ਬਸ ਉਹੀ ਗੱਲ ਕਰੋਗੇ ਪੰਜਾਬੀਅਤ ਦੀ, ਸਿੱਖਾਂ ਦੀ, ਤੇ ਜਿਹੜੀ ਇਨਜਸਟਿਸ ਦੀ ਗੱਲ ਆ, ਕੌਮੀ ਘਰ ਦੀ ਗੱਲ ਕਰੋਗੇ। ਜੇ ਤੁਸੀਂ ਚਾਹੁੰਦੇ ਹੋ ਵੀ ਸਾਰੇ ਇੰਡੀਆ 'ਚ ਨੋਨ ਹੋ ਜਾਈਏ ਅਸੀਂ, ਫੇਮਸ ਕਰਕੇ, ਮੈਨੂੰ ਲੱਗਦਾ ਦੌੜ ਹੋ ਜਾਂਦੀ, ਪਾਵਰ, ਸਪੀਡ, ਹਨਾ, ਜਿਹੜਾ ਪੈਸਾ ਹੁੰਦਾ, ਇਹਦੀ ਕਹਿੰਦੇ ਕਦੇ ਲਿਮਿਟ ਨਹੀਂ ਬਣਦੀ, ਇਹ ਜਿੰਨਾ ਹੋਵੇ ਉਨਾ ਹੀ ਬੰਦਾ ਵੱਧ ਭਾਲਦਾ, ਹਨਾ।
ਸੋ ਇਹ ਵੀ ਦਿਲਜੀਤ ਦੇ ਮਨ 'ਚ ਵੀ ਹੋ ਸਕਦਾ ਵੀ ਦੌੜ ਲੱਗੀ ਹੋਵੇ ਵੀ ਆਪਾਂ ਕਿੰਨੇ ਕੁ ਵੱਡੇ ਬਣ ਸਕਦੇ। ਇਸ ਚੀਜ਼ ਦਾ ਬੜਾ ਲਾਲਚ ਹੋਣਾ ਬੰਦੇ ਨੂੰ, ਨਾਲੇ ਬੰਦੇ ਨੂੰ ਆਪਣੇ ਆਪ ਨੂੰ ਪ੍ਰੂਵ ਕਰਨਾ ਹੁੰਦਾ ਮੈਂ ਕਿੰਨਾ ਕੁ ਵੱਡਾ ਬਣ ਸਕਦਾ, ਹਨਾ। ਸੋ ਜਿਵੇਂ ਤੁਹਾਡੇ ਚੈਨਲ ਦੀ ਗੱਲ ਕਰੀਏ, ਜਦੋਂ ਤੁਸੀਂ ਪਹਿਲਾਂ ਸਟਾਰਟ ਕੀਤਾ ਇੱਕ ਬੰਦਾ ਸਬਸਕ੍ਰਾਈਬਰ ਹੋਊਗਾ, ਹੁਣ ਤੁਹਾਡੇ ਹਜ਼ਾਰਾਂ ਹੋ ਗਏ।
ਹੂੰ ਹੂੰ
ਇੱਦਾਂ ਹੁੰਦੀ ਹੈ ਨਾ ਵੀ ਬੰਦਾ ਗਰੋ ਕਰਨਾ ਚਾਹੁੰਦਾ। ਸੋ ਜੇ ਤਾਂ ਉਹ ਆਪਣੇ ਤੱਕ ਸੀਮਤ ਰਹਿਣਾ ਚਾਹੁੰਦਾ, ਉਹ ਸ਼ਾਇਦ ਉੱਥੇ ਸੱਚ ਤੇ ਰਹੇ, ਇਨਜਸਟਿਸ ਦੀਆਂ ਗੱਲਾਂ, ਸਿੱਖੀ ਦੀ ਗੱਲਾਂ, ਪੰਜਾਬੀਅਤ ਦੀਆਂ। ਪਰ ਜੇ ਉਹ ਸਾਰੇ ਇੰਡੀਆ 'ਚ ਫੈਲਣਾ ਚਾਹੁੰਦਾ, ਮੰਦਰਾਂ 'ਚ ਵੀ ਜਾਣਾ ਪਊ, Modi ਨੂੰ ਵੀ ਮਿਲਣਾ ਪਊ, ਹੋਰ ਵੀ ਪੋਲੀਟੀਸ਼ੀਅਨਾਂ ਨੂੰ ਸ਼ਾਇਦ ਮਿਲਣਾ ਪਵੇ। ਪਰ ਜੋ ਮੈਨੂੰ ਫੇਰ ਵੀ ਉੱਥੇ ਗੱਲ ਆ ਨਾ, sidhu ਮੂਸੇਵਾਲੇ ਦੇ ਜਾਣ ਤੋਂ ਬਾਅਦ ਜਿਹੜਾ ਦਿਲਜੀਤ ਦਾ ਫਨੋਮਨਾ ਉਹ ਅਨਪ੍ਰੈਸੀਡੈਂਟਡ ਹੋ ਰਿਹਾ। I think ਤੁਸੀਂ ਦੱਸ ਦਿਓ ਮੈਨੂੰ ਤੁਹਾਨੂੰ ਕੀ ਲੱਗਦਾ।
ਹੂੰ
ਮੈਨੂੰ ਲੱਗਦਾ ਜਿਹੜਾ ਉਹਦਾ ਕਰਾਊਡ ਲੈਵਲ ਸੀਗਾ ਜਾਂ ਫੋਲੋਇੰਗ ਸੀਗੀ, ਉਹ ਜਿਹੜਾ ਵੈਕਿਊਮ ਸੀਗਾ ਇੱਧਰ ਆ ਗਿਆ।
ਨਹੀਂ, ਬਿਲਕੁਲ ਬਿਲਕੁਲ। ਇੱਧਰ ਆ ਗਿਆ, ਬਿਲਕੁਲ ਬਿਲਕੁਲ। ਕੁੱਲ ਮਿਲਾ ਕੇ ਆਪਾਂ ਨਿਚੋੜ ਇਹ ਕੱਢੀਏ ਕਿ ਭਾਈ ਆਸਾਂ, ਜਿਵੇਂ ਤੁਸੀਂ ਕਿਹਾ ਵੀ ਆਸਾਂ ਨਾ ਰੱਖਿਆ ਕਰੀਏ ਵੀ ਇਹੀ ਸਭ ਕੁਝ ਆ ਸਾਡੇ ਵਾਸਤੇ, ਇਹ ਉਹ ਕਰੇ ਜੋ ਅਸੀਂ ਚਾਹੁੰਦੇ ਆ, ਇੱਕ ਵੀ ਸਟੈਪ ਉਧਰ ਨਾ ਜਾਵੇ। ਸੋ ਇਸ ਤਰੀਕੇ ਦੇ ਨਾਲ ਸਾਨੂੰ ਆਸਾਂ ਜਿਹੜੀਆਂ ਉਹ ਨਹੀਂ ਰੱਖਣੀਆਂ ਚਾਹੀਦੀਆਂ। ਇੱਕ ਕਲਾਕਾਰ ਦੇ ਤੌਰ ਤੇ ਦੇਖਣਾ ਚਾਹੀਦਾ, ਜੋ ਮਿਲਦਾ ਉਹਨੂੰ ਲੈ ਲੈਣਾ ਚਾਹੀਦਾ, ਜੋ ਨਹੀਂ ਮਿਲਦਾ ਉਹਨੂੰ ਛੱਡ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ, ਉਹਦਾ ਕੰਮ ਆ।
ਹੂੰ ਹੂੰ
ਅਲਟੀਮੇਟਲੀ ਇਹ ਦੇਖੀਏ, ਉਹ ਸਾਡਾ ਪੋਲੀਟੀਸ਼ੀਅਨ ਨਹੀਂਗਾ।
ਹੂੰ
ਇਹ ਇੰਡੀਆ ਇਦਾਂ ਦਾ ਮੁਲਕ ਆ ਨਾ, ਅਸੀਂ ਪੋਲੀਟੀਸ਼ੀਅਨਾਂ ਨੂੰ ਵੋਟਾਂ ਪਾ ਦਿੰਦੇ ਹਨਾ। ਉਹ ਤੁਹਾਡੇ ਸਾਹਮਣੇ ਐਗਜ਼ਾਮਪਲ bhagwant mann ਦੀ ਹੋਈ ਬੈਠੀ ਹੈ, ਕਿੰਨਾ ਕੁ ਉਹਨੇ ਸਾਡੇ ਨਾਲ ਵਧੀਆ ਕਰ ਲਿਆ। ਸਾਡੇ ਕੁੱਟ ਵੀ ਪਈ, ਬੇਅਦਬੀਆਂ ਵੀ ਹੋਈਆਂ, ਸਾਡੇ ਸਿੰਘ ਵੀ ਅੰਦਰ ਬੈਠੇ ਆ, ਐਮਪੀ ਅੰਦਰ ਬੈਠਾ ਇੱਕ, ਹਨਾ। ਸੋ ਇਹ ਆ ਜੇ ਜ਼ਰੂਰੀ ਨਹੀਂ ਕਿ ਸੈਲੈਬ੍ਰਿਟੀ ਆ ਤਾਂ ਉਹਨੇ ਸਾਰੇ ਦੁਨੀਆ ਦੇ ਜਿਹੜੀ ਆ ਇਸ਼ੂਜ਼ ਆ ਉਹਨੂੰ ਫਿਕਸ ਕਰ ਦੇਣਾ। ਪਰ ਹਾਂ, ਜੇ ਸਾਡੀ ਕਿਤੇ ਗੱਲ ਕਰ ਵੀ ਦਿੱਤੀ, ਹਾਂ ਪੰਜਾਬੀ ਆ ਗਏ ਹੋਏ, ਜਾਂ ਸਿੱਖੀ ਦੀ ਕਦੇ ਗੱਲ ਕਰਤੀ, ਗੁਰੂ ਤੇਗ ਬਹਾਦਰ ਜੀ ਦੀ ਗੱਲ ਕੀਤੀ ਸੀ ਕੁਛ ਦਿਨ ਹੋਏ ਆ, ਇਹ ਚੀਜ਼ਾਂ ਬਹੁਤ ਸਪਰੈਡ ਹੁੰਦੀਆਂ। ਇੱਕ ਦਿਨ ਮੈਂ ਦੇਖਿਆ ਸੀਗਾ ਕਿ ਕਿਸੇ ਨੇ ਸਵਾਲ ਪੁੱਛਿਆ, ਸਾਲ ਦੋ ਸਾਲ ਦੀ ਇੰਟਰਵਿਊ ਆ ਸ਼ਾਇਦ ਦਿਲਜੀਤ ਨੂੰ ਪੁੱਛੀ, ਕਹਿੰਦੇ ਕਿ ਹਾਂਜੀ ਨਵੰਬਰ 1984 ਰਾਇਟਸ। ਉਹ ਕਹਿੰਦਾ ਨਹੀਂ, ਰਾਇਟਸ ਨਹੀਂ, ਜੈਨੋਸਾਈਡ। ਰਾਇਟਸ ਹੁੰਦੀਆਂ ਕਿ ਜਾਣੀ ਦੋਨੇ ਪਾਸੇ ਲੜ ਰਹੇ ਆ, ਜੈਨੋਸਾਈਡ ਹੁੰਦੀ ਹੈ ਕਿ ਇੱਕ ਤਰਫਾ ਨੂੰ ਮਾਰਿਆ ਜਾ ਰਿਹਾ।
ਹਾਂ, ਬਿਲਕੁਲ।
ਸੋ ਉਹ ਜਿੱਥੇ ਬੰਦਾ ਬੋਲਦਾ ਨਾ, ਉਹ ਤਾਂ ਰਿਸਪੈਕਟ ਕਰੀਏ।
ਹੂੰ
ਸੋ ਮੈਂ ਤਾਂ ਕਹਿੰਦਾ ਆਪਾਂ ਡਿਸਰਿਸਪੈਕਟ ਨਾ ਕਰੀਏ, ਜਿਹੜਾ ਉਹ ਲੈਵਲ ਆ ਉਹਨੂੰ ਵਰਤੀਏ।
ਡੈਫੀਨਿਟਲੀ। ਹੂੰ
ਜੇ ਉਹ ਬੋਲਦਾ ਉਹਨੂੰ ਵਰਤ ਲਓ, ਨਹੀਂ ਬੋਲਦਾ ਤਾਂ ਫਿਰ ਠੀਕ ਹੀ ਆ, ਫਿਰ ਤਾਂ ਬਾਕੀ ਨਹੀਂ ਬੋਲਦੇ ਬੋਲਦੇ ਹੀ ਨਹੀਂਗੇ, ਫਿਰ ਉਹਨਾਂ ਦਾ ਵੀ ਠੀਕ ਹੀ ਆ, ਉਹਨਾਂ ਨੂੰ ਕੀ ਕਹਿ ਲਿਆ ਆਪਾਂ।
ਹੂੰ ਹੂੰ ਬਿਲਕੁਲ ਬਿਲਕੁਲ। ਜੀ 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 ਜੀ। ਬਹੁਤ ਧੰਨਵਾਦ ਕਰਦਾ ਭਾਈ ਸਾਹਿਬ, ਬੜੇ ਖੂਬਸੂਰਤ ਵਿਚਾਰ ਦਿੱਤੇ ਨੇ। ਮੈਨੂੰ ਲੱਗਦਾ ਕਿ ਸਾਡੇ ਦਰਸ਼ਕਾਂ ਨੂੰ ਪਸੰਦ ਵੀ ਆ ਰਹੇ ਨੇ ਤੇ ਸਾਡੇ ਦਰਸ਼ਕ ਇਹਦਾ ਓਪੀਨੀਅਨ ਦੇ ਸਕਦੇ ਆ ਆਪਣੇ ਕਮੈਂਟਸ ਦੇ ਵਿੱਚ। ਤੇ ਬਹੁਤ ਬਹੁਤ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਸੁਣ ਰਹੇ ਹੋ ਇਸ ਪ੍ਰੋਗਰਾਮ ਨੂੰ। ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਸਾਨੂੰ YouTube ਦੇ ਉੱਤੇ ਤੇ Facebook ਦਾ ਪੇਜ ਜੋ 1.5 ਸਾਲ ਬਾਅਦ ਸਾਡਾ ਦੁਬਾਰਾ ਚੱਲਿਆ ਤੇ ਉਹਨੂੰ ਮੈਂ ਵੱਧ ਤੋਂ ਵੱਧ ਚਾਹੁੰਦਾ ਕਿ ਤੁਸੀਂ ਫੋਲੋ ਕਰੋ ਤਾਂ ਕਿ ਆਪਾਂ ਹੋਰ ਵਧੀਆ ਵਧੀਆ ਸ਼ਖਸੀਅਤਾਂ ਤੁਹਾਡੇ ਸਾਹਮਣੇ ਜਿਹੜੀਆਂ ਲਿਆਈਏ, ਭਾਈ ਕੁਲਦੀਪ ਸਿੰਘ ਜੀ ਦਿਓਲ ਹੋਰਾਂ ਨੂੰ ਰੈਗੂਲਰਲੀ ਲੈ ਕੇ ਆਈਏ। ਸੋ ਆਪਾਂ ਸਾਰਾ ਕੁਝ ਕਰਾਂਗੇ, ਪਰ ਵੱਧ ਤੋਂ ਵੱਧ ਸਾਡਾ ਸਾਥ ਜ਼ਰੂਰ ਦਿਓ। ਬਹੁਤ ਧੰਨਵਾਦ।